ਪੰਜਾਬ ਦੇ ਵਿੱਚ ਇਸ ਸਾਲ ਅਗਸਤ ਵੀਹ ਸੌ ਪੱਚੀ ਦੇ ਵਿੱਚ ਵੀਜ਼ੇ ਲਈ, ਕੈਨੇਡਾ ਦੇ ਵੀਜ਼ੇ ਲਈ ਜਿਹੜੀਆਂ ਐਪਲੀਕੇਸ਼ਨਾਂ ਲੱਗੀਆਂ, ਉਹਨਾਂ ਚੋਂ ਚੁਹੱਤਰ ਫੀਸਦੀ ਰੱਦ ਹੋਈਆਂ ਭਾਰਤੀਆਂ ਦੀਆਂ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਪੰਜਾਬ ਤੇ ਹਰਿਆਣੇ ਦੇ ਬੱਚੇ ਵੀ ਸੀ। ਚੁਹੱਤਰ ਫੀਸਦੀ ਅਰਜ਼ੀਆਂ ਵੀਜ਼ੇ ਲਈ ਰੱਦ ਹੋਈਆਂ। ਮਾਮਲਾ ਇੱਥੇ ਨਹੀਂ ਰੁਕ ਰਿਹਾ ਜਨਾਬ। ਕੈਨੇਡਾ ਦੇ ਵਿੱਚੋਂ ਸੱਤ ਲੱਖ ਭਾਰਤੀਆਂ ਨੂੰ ਬਾਹਰ ਕੀਤਾ ਜਾ ਸਕਦਾ ਹੈ। ਸੱਤ ਲੱਖ ਭਾਰਤੀ ਜਲਦ ਕੈਨੇਡਾ ਛੱਡਣ ਲਈ ਮਜਬੂਰ ਹੋ ਸਕਦੇ ਨੇ, ਕਿਉਂਕਿ ਜਿਨ੍ਹਾਂ ਦੇ ਵੀਜ਼ਿਆਂ ਦੀ ਮੱਦ ਮੁੱਕਣ ਵਾਲੀ ਹੈ, ਉਸ ਨੂੰ ਸ਼ਾਇਦ ਅੱਗੇ ਨਾ ਵਧਾਇਆ ਜਾਵੇ। ਉਹ 'ਚ ਖਾਸ ਕਰਕੇ ਸਟੂਡੈਂਟਾਂ ਦੇ ਲਈ, ਵਰਕ ਵੀਜ਼ੇ ਵਾਲਿਆਂ ਲਈ ਇਹ ਚੁਣੌਤੀ ਖੜ੍ਹੀ ਹੋ ਗਈ ਹੈ। ਇਹ ਖਬਰ ਮੇਰੇ ਸਾਹਮਣੇ ਹੈ ਜਿਹੜੀ ਦੱਸਦੀ ਹੈ ਕਿ ਕੈਨੇਡਾ ਆਪਣੇ ਵੀਜ਼ਾ ਕਾਨੂੰਨਾਂ ਦੇ ਵਿੱਚ ਜਿਵੇਂ ਵੱਡੇ ਬਦਲਾਅ ਕਰ ਰਿਹਾ, ਜਿਵੇਂ ਉਹ ਸਮੀਖਿਆ ਕਰ ਰਿਹਾ, ਇਸ ਦੇ ਅਨੁਸਾਰ ਕਹਿੰਦੇ ਵੀਜ਼ਾ ਖਤਮ ਹੋਣ ਤੋਂ ਬਾਅਦ ਕਰੀਬ ਸੱਤ ਲੱਖ ਲੋਕਾਂ ਨੂੰ ਕੈਨੇਡਾ ਛੱਡਣਾ ਪੈ ਸਕਦਾ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ, ਸੱਤ ਲੱਖ ਭਾਰਤੀਆਂ ਨੂੰ। ਕਹਿੰਦੇ ਜੀ ਪੰਜਾਬੀ ਨੌਜਵਾਨ ਇਹਦੇ ਵਿੱਚ ਸਭ ਤੋਂ ਵੱਡੀ ਗਿਣਤੀ 'ਚ ਨੇ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਸਾਡੇ ਵਿਦਿਆਰਥੀ ਨੇ, ਉਹਨਾਂ ਦੇ ਉੱਤੇ ਅਸਰ ਪੈਣਾ ਸਿੱਧਾ ਹੈ। ਕਹਿੰਦਾ ਜਿਨ੍ਹਾਂ ਕੋਲ ਟੈਂਪਰੇਰੀ ਵੀਜ਼ੇ ਨੇ, ਜਿਨ੍ਹਾਂ ਕੋਲ ਵਰਕ ਵੀਜ਼ੇ ਨੇ, ਜਿਨ੍ਹਾਂ ਕੋਲ ਸਟੱਡੀ ਵੀਜ਼ਿਆਂ ਤੋਂ ਬਾਅਦ ਉਹ ਪੱਕੇ ਹੋਣ ਦੇ ਲਈ ਅਜੇ ਨੌਕਰੀ ਪੇਸ਼ੇ ਵਾਲੀ ਪ੍ਰਕਿਰਿਆ 'ਚ ਨੇ, ਉਹ ਸਾਰਿਆਂ ਲਈ ਕਹਿੰਦੇ ਵੀਜ਼ੇ ਖਤਮ ਹੋਣ ਤੋਂ ਬਾਅਦ ਉਹਨਾਂ ਦੇ ਵੀਜ਼ੇ ਦੁਬਾਰਾ ਸ਼ਾਇਦ ਨਾ ਨਵਿਆਏ ਜਾਣ, ਇਸ ਲਈ ਉਹਨਾਂ ਨੂੰ ਤੋਰਿਆ ਜਾ ਸਕਦਾ ਹੈ। ਇਹ ਕੈਨੇਡਾ ਦੇ ਸੰਸਦ ਦੇ ਵਿੱਚ ਇਹ ਬਿੱਲ ਜੇ ਪਾਸ ਹੋ ਜਾਂਦਾ, ਬਿੱਲ ਆ ਗਿਆ ਕਹਿੰਦੇ ਹਾਂ, ਹਫ਼ਤੇ ਖੰਡ ਦੇ ਵਿੱਚ ਉਹਦੇ ਤੇ ਫੈਸਲਾ ਹੋ ਸਕਦਾ। ਜੇਕਰ ਇਹ ਪਾਸ ਹੋ ਗਿਆ ਤਾਂ ਉਸ ਤੋਂ ਬਾਅਦ ਅਗਲੀ ਵਾਰ ਇਹ ਵੀਜ਼ੇ ਨਹੀਂ ਵਧਣੇ ਤੇ ਸੱਤ ਲੱਖ ਦੇ ਕਰੀਬ ਭਾਰਤੀਆਂ ਦੀ ਛੁੱਟੀ ਹੋ ਸਕਦੀ। ਇੱਕ ਪਾਸੇ ਅਰਜ਼ੀਆਂ ਦੇ ਉੱਤੇ ਵੀਜ਼ੇ ਲੱਗ ਨਹੀਂ ਰਹੇ, ਅਰਜ਼ੀਆਂ ਰੱਦ ਹੋ ਰਹੀਆਂ ਵੀਜ਼ਾ ਅਪਲਾਈ ਵਾਲੀਆਂ, ਦੂਸਰੇ ਪਾਸੇ ਸੱਤ ਲੱਖ ਹੀ ਕੱਢ ਦਿੱਤੇ ਜਾਣੇ ਆ। ਉੱਧਰ ਅਮਰੀਕਾ ਦੇ ਵਿੱਚ ਜੋ ਪੇਚ ਫਸਿਆ ਹੈ ਨਾ, ਜਿਵੇਂ ਉੱਥੇ ਮਤਲਬ ਕਿ ਟਰੱਕ ਡਰਾਈਵਰਾਂ ਦੇ ਤੀਹ ਤੀਹ ਸਾਲ, ਚਾਲੀ ਸਾਲ ਪੁਰਾਣਿਆਂ ਦੇ ਵੀ ਸਿਰਫ ਇਹ ਜੀ ਕਿ ਅੰਗਰੇਜ਼ੀ ਨਹੀਂ ਆਉਂਦੀ, ਉਹਨਾਂ ਨੂੰ ਕੱਢਣ ਦੀ ਤੋਰਨ ਦੀ ਕਵਾਇਦ ਹੋਈ ਹੈ, ਉਸਨੇ ਕਈ ਸਵਾਲ ਖੜ੍ਹੇ ਕੀਤੇ। ਸੋ ਇਹ ਸਭ ਦੇ ਵਿਚਾਲੇ ਬਸ ਸੁਖਾਵੀਂ ਖਬਰ ਇਹੀ ਹੈ ਕਿ ਮਮਦਾਨੀ ਨੇ ਨਿਊਯਾਰਕ ਦੇ ਵਿੱਚ ਟਰੰਪ ਦੇ ਕਿਲ੍ਹੇ 'ਚ ਸੰਨ੍ਹ ਲਾਤੀ ਹੈ। ਉਹ ਮੇਅਰ ਬਣੇ ਨੇ, ਪੰਜਾਬ ਨਾਲ ਰਿਸ਼ਤਾ ਉਸ ਪਰਿਵਾਰ ਦਾ, ਭਾਰਤੀ ਮੂਲ ਦੇ ਨੇ। ਸੋ ਇਸ ਲਈ ਮਮਦਾਨੀ ਨੇ ਜਿਵੇਂ ਸੰਨ੍ਹ ਲਾਈ ਹੈ ਟਰੰਪ ਦੇ ਲਈ, ਉੱਥੇ ਵੀ ਇਹਦਾ ਮਤਲਬ ਸਰਕਾਰ ਦੇ ਲਈ ਚੁਣੌਤੀ ਤਾਂ ਖੜ੍ਹੀ ਹੈ, ਪਰ ਆ ਭਾਰਤੀਆਂ ਦੇ ਲਈ ਵੱਡੀ ਚੁਣੌਤੀ ਹੈ ਜੀ। ਇਸ ਲਈ ਇਹ ਪਹਿਲੂ ਗੌਰ ਮੰਗਦਾ ਸੀ। ਬਹੁਤ ਬਹੁਤ ਸ਼ੁਕਰੀਆ।